ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਰੱਖਦਿਆਂ ਹੋਇਆਂ ਸ਼ਹਿਰ ਦੇ ਵਿੱਚ ਕੋਈ ਵੀ ਐਸੀ ਘਟਨਾ ਨਾ ਵਾਪਰੇ ਜਿਸ ਦੇ ਨਾਲ ਸ਼ਹਿਰ ਦਾ ਮਾਹੌਲ ਖਰਾਬ ਹੋ ਸਕੇ। ਦਬੰਗ ਪੁਲਿਸ ਅਫਸਰ ਵੱਲੋਂ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਪੈਰਾਮਿਲਟਰੀ ਫੋਰਸ ਦੇ ਨਾਲ ਜਿਹੜਾ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਜਾ ਜਾ ਕੇ ਦੇਖਿਆ ਜਾ ਰਿਹਾ ਵਾ, ਸਮਾਨ ਚੈੱਕ ਕੀਤੇ ਜਾ ਰਹੇ ਨੇ, ਚਾਹੇ ਉਹ ਬੱਸ ਸਟੈਂਡ ਆ, ਚਾਹੇ ਉਹ ਰੇਲਵੇ ਸਟੇਸ਼ਨ। ਮੈਂ ਤਸਵੀਰਾਂ ਜ਼ਰੂਰ ਚਾਹੂੰਗਾ ਦਿਖਾਣੀਆਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਨੇ ਪੈਰਾਮਿਲਟਰੀ ਫੋਰਸ ਅਤੇ ਪੰਜਾਬ ਪੁਲਿਸ ਦੇ ਜਵਾਨਾਂ ਦੇ ਨਾਲ ਲਗਾਤਾਰ ਆਉਣ ਜਾਣ ਵਾਲੇ ਲੋਕਾਂ ਦਾ ਜਿਹੜਾ ਸਮਾਨ ਹੈ, ਜੇਕਰ ਕੋਈ ਉੱਥੇ ਬੈਠਾ ਵਾ ਤਾਂ ਉਹਨਾਂ ਦਾ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹ ਕਿੱਧਰ ਜਾ ਰਹੇ ਨੇ। ਗੱਲਬਾਤ ਜ਼ਰੂਰ ਕਰ ਲਾਂਗੇ, ਦਬੰਗ ਅਫਸਰ ਨੇ, ਪੁਲਿਸ ਅਫਸਰ ਨੇ, ਖੁਸ਼ਬੂ ਸ਼ਰਮਾ ਜੀ, ਗੱਲਬਾਤ ਕਰ ਲੈਂਦੇ ਆ। ਮੈਮ, ਕਿਸ ਤਰੀਕੇ ਨਾਲ ਦੇਖਦੇ ਹੋ ਲੋਕ ਸਭਾ ਚੋਣਾਂ ਦੇ ਸਬੰਧ ਦੇ ਵਿੱਚ ਲਗਾਤਾਰ ਪੁਲਿਸ ਵੱਲੋਂ ਜਿਹੜਾ ਸਰਚ ਆਪਰੇਸ਼ਨ ਕੀਤਾ ਜਾਂਦਾ ਵਾ, ਆਉਂਦੇ ਜਾਂਦੇ ਲੋਕਾਂ ਨੂੰ ਜਾਂ ਵਹੀਕਲਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਪ੍ਰੋਪਰ ਕੀਤੀ ਜਾਂਦੀ ਹੈ, ਕਾਗਜ਼ਾਤ ਦੇਖੇ ਜਾਂਦੇ ਨੇ ਜਾਂ ਹੋਰ ਦੇਖਿਆ ਜਾਂਦਾ ਕਿ ਕੋਈ ਉਹਦੇ ਵਿੱਚ ਕੋਈ ਐਸਾ ਸਮਾਨ ਨਾ ਹੋਵੇ ਜਿਸ ਦੇ ਨਾਲ ਸ਼ਹਿਰ ਦਾ ਮਾਹੌਲ ਖਰਾਬ ਹੋਵੇ?
ਦੇਖੋ, we as a police department ਜਿਹੜਾ ਹੈਗਾ ਹੈ, ਇਲੈਕਸ਼ਨਸ ਨੂੰ ਸਮੂਥ ਤਰੀਕੇ ਨਾਲ ਨਿਕਲ ਜਾਣ, ਸਾਡੀ ਰਿਸਪੌਂਸਿਬਿਲਿਟੀ ਹੁੰਦੀ ਹੈ ਲਾਅ ਐਂਡ ਆਰਡਰ ਨੂੰ ਪ੍ਰੋਪਰ ਪੂਰੀ ਤਰੀਕੇ ਹਰ ਪਹਿਲੂ ਨੂੰ ਦੇਖਦੇ ਹੋਏ ਕੰਟਰੋਲ ਕਰਨ ਦੀ। ਇਹਦੇ ਲਈ ਆਪਾਂ ਫਲੈਗ ਮਾਰਚਸ ਵੀ ਕੰਡਕਟ ਕਰਦੇ ਹਾਂ, ਡਿਫਰੈਂਟ ਡਿਫਰੈਂਟ ਜਗ੍ਹਾ ਕੋਰਡਨ ਐਂਡ ਸਰਚ ਆਪਰੇਸ਼ਨਸ ਵੀ ਕਰਦੇ ਹਾਂ। ਜਿੱਦਾਂ ਕੱਲ ਆਪਾਂ ਕੋਰਡਨ ਸਰਚ ਆਪਰੇਸ਼ਨਸ ਕੀਤੇ ਸੀਗੇ ਇਨ ਸੈਂਸਿਟਿਵ ਏਰੀਆਜ਼, ਕਿ ਜਿਹੜੇ ਇਦਾਂ ਦੇ ਜਿੱਥੇ ਲਿਕਰ ਵੈਂਡਸ ਹੈਗੇ ਆ ਜਾਂ ਕੋਈ ਇਦਾਂ ਦੀ ਗੱਲਬਾਤ ਜਿੱਥੇ ਜਿਹੜੇ ਸੈਂਸੇਸ਼ਨਲ ਜ਼ੋਨਸ ਹੈਗੇ ਆ। ਅੱਜ ਆਪਾਂ ਕਰ ਰਹੇ ਹਾਂ at railway stations, crowded markets, bus stands, ਜਿੱਥੇ ਕਰਾਊਡ ਕਾਫੀ ਹੁੰਦਾ ਹੈ। ਤੇ ਇਹ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਵੀ ਹੈਗਾ ਕਿ ਅਲੋਂਗ ਵਿਦ ਆਪਾਂ ਪੈਰਾਮਿਲਟਰੀ ਜਿਹੜੀ ਹੈ ਨਾਲ ਲੈ ਕੇ ਕਰ ਰਹੇ ਹਾਂ, ਕਿ ਲੋਕਾਂ ਨੂੰ ਇਹ ਰਹੇ ਕਿ ਹਾਂ, ਕੌਨਫੀਡੈਂਸ ਰਹੇ। ਇੱਕ ਤਾਂ ਕੌਨਫੀਡੈਂਸ ਬਿਲਡਿੰਗ ਮੈਜ਼ਰ ਵੀ ਹੈ ਐਂਡ ਸੈਕਿੰਡਲੀ ਕੋਈ ਸ਼ਰਾਰਤੀ ਅਨਸਰ ਜਾਂ ਕੁਝ ਵੀ ਕੋਈ ਵੀ ਇੱਦਾਂ ਦੀ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ, ਤੇ ਇਹ ਇੱਕ ਪ੍ਰੀਵੈਂਟਿਵ ਮੈਜ਼ਰ ਵੀ ਹੈਗਾ ਕਿ ਕੋਈ ਵੀ ਇੱਦਾਂ ਦੀ ਗੱਲਬਾਤ ਨਾ ਹੋ ਸਕੇ।
ਬਿਲਕੁਲ, ਮੇਨ ਮਕਸਦ ਕੀ ਹੁੰਦਾ ਵਾ? ਇਲੈਕਸ਼ਨਾਂ ਤੋਂ ਪਹਿਲਾਂ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਉਸ ਵੇਲੇ ਵੀ ਫਲੈਗ ਮਾਰਚ ਵੀ ਕੱਢੇ ਜਾਂਦੇ ਨੇ, ਪਰ ਮੇਨ ਮਕਸਦ ਕੀ ਹੈ ਕਿ ਇਲੈਕਸ਼ਨਾਂ ਦੇ ਵਿੱਚ ਹੀ ਕਿਉਂ ਜ਼ਿਆਦਾਤਰ ਪੈਰਾਮਿਲਟਰੀ ਫੋਰਸ ਨੂੰ ਨਾਲ ਲੈ ਕੇ ਇਹ ਦੇਖਿਆ ਜਾਂਦਾ, ਚਾਹੇ ਉਹ ਕੋਈ ਵੀ ਭੀੜ ਭਾੜ ਵਾਲਾ ਇਲਾਕਾ ਵਾ ਜਾਂ ਫਿਰ ਰੇਲਵੇ ਸਟੇਸ਼ਨ ਆ ਜਾਂ ਬੱਸ ਸਟੈਂਡ?
ਵੈਸੇ ਵੀ ਅਕਸਰ ਵੀ ਇਹ ਚੀਜ਼ਾਂ ਹੁੰਦੀਆਂ, ਬਟ ਇਲੈਕਸ਼ਨਸ ਟਾਈਮ ਤੇ ਜਿਹੜੀ ਹੁੰਦੀ ਹੈ ਸਿਕਿਉਰਿਟੀ, ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈਗੀ ਹੈ, ਉਹ ਬਹੁਤ ਨਾਜ਼ੁਕ ਬਣੀ ਹੁੰਦੀ ਹੈ। ਹਰ ਪਹਿਲੂ ਨਾਲ ਦੇਖੀਏ ਤੇ ਇਸ ਚੀਜ਼ ਨੂੰ ਜਿਹੜੇ ਵੀ ਆਪਣੇ ਸੈਂਸੇਸ਼ਨਲ ਜ਼ੋਨ ਹੈ, ਲੋਕਾਂ 'ਚ ਅਵੇਅਰਨੈਸ ਬਹੁਤ ਜ਼ਰੂਰੀ ਹੈਗੀ ਕਿ ਇਹ ਕਿਹੜੀ ਸਥਿਤੀ 'ਚ ਰਹਿ ਰਹੇ ਆ, ਕੀ ਗੱਲਬਾਤ ਹੋ ਰਹੀ ਹੈ। ਜਿਹੜੇ ਸਾਡੇ ਬੇਲ ਆਊਟਸ ਨੇ, ਜਿਹੜੇ ਇੱਦਾਂ ਦੇ ਕ੍ਰਿਮੀਨਲਸ ਬੇਲਸ ਦੇ ਆ ਰਹੇ ਆ ਜਾਂ ਫਿਰ ਕੋਈ ਇੱਦਾਂ ਦੇ ਜਿਹੜੇ ਆਲਰੇਡੀ ਹੈਬੀਚੁਅਲ ਨੇ, ਉਹਨਾਂ 'ਤੇ ਵੀ ਆਪਾਂ ਕਲੰਦਰਾ ਦੇ ਦੇ ਕੇ ਉਹਨਾਂ ਨੂੰ ਜਿਹੜੇ ਆ ਬਾਊਂਡ ਡਾਊਨ ਕਰ ਰਹੇ ਆ, ਤਾਂ ਕਿ ਕੋਈ ਵੀ ਇੱਦਾਂ ਦੀ ਚੀਜ਼ ਨਾ ਹੋ ਸਕੇ ਐਂਡ ਸਹੀ ਤਰੀਕੇ ਦੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਬਣੀ ਰਹਿ ਸਕੇ, ਤਾਂ ਕਿ ਇਲੈਕਸ਼ਨ ਸਮੂਥ ਨਿਕਲ ਸਕਣ।
ਜੀ ਬਿਲਕੁਲ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ?
ਸ਼ਹਿਰ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ, ਇੱਕ ਤੇ ਕੌਨਫੀਡੈਂਟ ਰਹਿਣ, we are here, paramilitary force ਵੀ ਸਾਡੇ ਨਾਲ ਹੈਗੀ ਹੈ। ਕੋਈ ਗੱਲਬਾਤ, ਕੋਈ ਪ੍ਰੋਬਲਮ ਆਉਂਦੀ ਹੈ, ਨਾਲ ਦੇ ਨਾਲ ਸਾਡੇ ਨੋਟਿਸ 'ਚ ਲਿਆਉਣ। ਜੇ ਇਨ ਕੇਸ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਨੋਟਿਸ 'ਚ ਲਿਆਉਣ ਨਾਲ ਉਹਨਾਂ ਨੂੰ ਕੋਈ ਪ੍ਰੋਬਲਮ ਆ ਸਕਦੀ ਹੈ, ਆਪਾਂ ਉਹਨਾਂ ਦੀ ਜਾਣਕਾਰੀ ਬਿਲਕੁਲ ਗੁਪਤ ਰੱਖਾਂਗੇ ਐਂਡ ਜਿਹੜੀ ਵੀ ਕੋਈ ਲਾਅ ਐਂਡ ਆਰਡਰ ਕੰਡੀਸ਼ਨ ਨੂੰ ਪ੍ਰੋਬਲਮ ਕ੍ਰੀਏਟ ਕਰੇਗਾ, ਉਹ ਸ਼ਰਾਰਤੀ ਅਨਸਰ ਦੇ ਅਗੇਂਸਟ ਆਪਾਂ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਬਿਲਕੁਲ, ਜਿਸ ਤਰੀਕੇ ਨਾਲ SHO ma'am ਖੁਸ਼ਬੂ ਸ਼ਰਮਾ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਵੱਲੋਂ ਲਗਾਤਾਰ ਰੇਲਵੇ ਸਟੇਸ਼ਨ ਜਾਂ ਭੀੜ ਭਾੜ ਇਲਾਕਾ ਜਾਂ ਬੱਸ ਸਟੈਂਡ ਦੇ ਉੱਤੇ ਕਿਸ ਤਰੀਕੇ ਨਾਲ ਜਾ ਕੇ ਉਹਨਾਂ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਲੋਕਾਂ ਦੇ ਵਿੱਚ ਜਿਹੜਾ ਵਾ ਸਹਿਮ ਦਾ ਮਾਹੌਲ ਨਾ ਬਣਿਆ ਰਹੇ, ਲੋਕਾਂ ਨੂੰ ਵੀ ਪਤਾ ਲੱਗੇ ਕਿ ਪੁਲਿਸ ਉਹਨਾਂ ਦੇ ਵਾਸਤੇ ਆ, ਦਿਨ ਰਾਤ ਉਹਨਾਂ ਦੀ ਸੇਵਾ ਕਰਨ ਵਾਸਤੇ ਆ। ਤਾਂ ਜਿਸ ਤਰੀਕੇ ਨਾਲ ਧਾਕੜ ਅਫਸਰ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦੇ ਆ ਕਿ ਡਰ ਦਾ ਮਾਹੌਲ 'ਚ ਨਾ ਰਹਿਣ, ਜੇਕਰ ਕੋਈ ਅਜਿਹਾ ਤੁਹਾਡੇ ਸਾਹਮਣੇ ਆਂਦਾ ਵਾ ਤਾਂ ਪੁਲਿਸ ਤੱਕ ਜ਼ਰੂਰ ਪਹੁੰਚ ਕਰਨ, ਪੁਲਿਸ ਨੂੰ ਸ਼ਿਕਾਇਤ ਜ਼ਰੂਰ ਕਰਨ, ਤਾਂ ਜੋ ਪੁਲਿਸ ਉੱਥੋਂ ਤੱਕ ਪਹੁੰਚ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, Batala.